ਮੈਂ ਉਹ ਇਨਸਾਨ ਹਾਂ ਮੈਂ ਕੁਛ ਕਰਕੇ ਫੇਰ ਗੱਲ ਕਰਦਾ। ਮੈਂ ਪੁੱਤਰ ਦਾ ਵਿਆਹ ਕੀਤਾ, ਇੱਕ ਰੁਪਈਆ ਅਗਲੇ ਘਰ ਦਾ ਨਹੀਂ ਲੱਗਣ ਦਿੱਤਾ, ਇੱਕ ਰੁਪਈਆ ਵੀ। ਕਿ ਮੇਰੀ ਇੱਕ ਸੋਚ ਸੀ। ਤੇ ਜਿੱਦਣ ਮੈਂ ਪੁੱਤਰ ਦੇ ਵਿਆਹ ਵਾਸਤੇ ਉੱਥੇ ਪਰਿਵਾਰ 'ਚ ਬੈਠੇ ਸੀ ਤਾਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਸਾਰੇ ਹੀ ਇਹ ਗੱਲ ਕਹਿੰਦੇ ਨੇ ਐਨ ਆਰ I ਆ ਕੇ ਵੀ ਅਸੀਂ ਨਹੀਂ ਕੁਛ ਲੈਣਾ, ਕੁਛ ਨਹੀਂ। ਮੈਂ ਅਫਸੋਸ, ਮੈਨੂੰ ਦੁਖੀ ਹੋਇਆ ਮੈਂ ਇਹ ਸ਼ਬਦ ਸੁਣ ਕੇ, ਕਿਉਂਕਿ ਸੱਚਾਈ ਹੈ। ਆਮ ਅਸੀਂ ਇਹੀ ਲਾਲਚਾਈ ਕਰਨਾ ਹੀ ਅਸੀਂ ਕਿ ਮੈਂ ਕਿਹੜਾ ਕੁਛ ਮੰਗਣਾ ਆਪਣੀ ਧੀ ਨੂੰ ਦੇਣਾ। ਨੋ, ਮੇਰੀ ਸੋਚ ਇਹ ਆ ਸਵੇਰੇ ਛੇ ਵਜੇ ਆਨੰਦ ਕਾਰਜ ਹੋਣੇ ਚਾਹੀਦੇ ਨੇ। ਬੇਟੀ ਦਾ ਸੂਟ ਵੀ ਜਿਹੜਾ ਉਹ ਮੇਰੇ ਘਰੋਂ ਜਾਣਾ ਹੈ। ਅਸਲ ਵਿੱਚ ਉਹ ਹੁਣ ਮੇਰੀ ਧੀ ਹੈ। ਮੇਰੀਆਂ ਦੋ ਬੇਟੀਆਂ ਨੇ, ਵੱਡੀਆਂ ਨੇ, ਬੇਟਾ ਛੋਟਾ ਸੀਗਾ। ਦੋਵੇਂ ਸਾਰੇ ਪਰਿਵਾਰ ਉੱਥੇ ਆ ਬੈਲਜੀਅਮ ਵਿੱਚ। ਹਾਂਜੀ, ਪੁੱਤਰ ਜਵਾਈ ਵੀ ਉੱਥੇ ਨੇ, ਸਾਰੇ ਮਤਲਬ ਸੈਟਲ ਆ, ਸਿਟੀਜ਼ਨ ਨੇ ਉੱਥੋਂ ਉਹਨਾਂ ਦੀ, ਹੈ ਨਾ। ਤੇ ਜਦੋਂ ਮੈਂ ਇਹ ਗੱਲ ਕਹੀ, ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਇੱਕ ਗੱਲ ਮੈਂ ਜ਼ਰੂਰ ਕਹਾਂਗਾ। ਠੀਕ ਹੈ, ਹਰ ਬੰਦੇ ਦੀ ਆਪਣੀ ਆਪਣੀ ਸੋਚ, ਤੁਸੀਂ ਵੀ ਸੋਚੋ ਇਹ ਗੱਲ ਨੂੰ। ਮੈਂ ਕਿਉਂ ਇਹ ਗੱਲ ਕਹਿਣਾ, ਸਾਦਗੀ ਬਹੁਤ ਜ਼ਰੂਰੀ, ਇਹੀ ਸਾਨੂੰ ਮਾਰ ਗਈ ਹੈ। ਅੱਜ ਮੈਂ ਕਿਉਂ ਕਲਪਨਾ, ਮੈਂ ਸੱਤਰ ਸਾਲ ਮੇਰੀ ਉਮਰ ਹੋ ਗਈ ਹੈ, ਮੈਂ ਰੰਗਲਾ ਪੰਜਾਬ ਆਪਣੇ ਅੱਖੀਂ ਵੇਖਿਆ, ਆਪਣੇ ਹੱਥੀਂ ਮੱਝਾਂ ਚੋਈਆਂ ਨੇ, ਸਭ ਕੁਝ ਕੀਤਾ, ਉਹ ਅੱਜ ਸਮਾਂ ਹੀ ਨਹੀਂ ਰਹਿ ਗਿਆ। ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਇਹ ਗੱਲ ਕਹਿਣਾ ਕਿ ਮੈਂ ਕੁਛ ਨਹੀਂ ਲੈਣਾ, ਤੇ ਮੈਂ ਕਿਹਾ ਕੁਛ ਨਹੀਂ ਲੈਣਾ। ਈਵਨ ਮੈਂ ਸ਼ਗਨ ਵੀ ਨਹੀਂ ਕਿਸੇ ਤੋਂ ਲਿਆ ਪੁੱਤਰ ਦਾ, ਕਿਉਂਕਿ ਗੁਰੂ ਨਾਨਕ ਦੀ ਕਿਰਪਾ ਮੇਰੇ ਤੇ। ਮੈਂ ਦਸਵੰਧ ਕਰਦਾ, ਗੁਰੂ ਦਾ ਸਿੱਖ ਹਾਂ, ਹਰ ਗੁਰਸਿੱਖ, ਤੁਸੀਂ ਵੀ ਬੈਠੇ ਹੋ। ਔਰ ਮੈਂ ਵਾਅਦੇ ਨਾਲ ਕਹਿੰਦਾ ਵੀ ਕੌਣ ਹੈ, ਕਿੰਨੇ ਕੋਈ, ਮੈਂ ਇਹ ਨਹੀਂ ਕਹਾਂਗਾ ਕਿ ਤੁਸੀਂ ਹੱਥ ਖੜੇ ਕਰੋ, ਮਾਫ ਕਰਨਾ, ਮੈਂ ਪਹਿਲਾਂ ਕਿਹਾ ਸੱਚੀਆਂ ਕੌੜੀਆਂ ਲੱਗਦੀਆਂ। ਮੈਨੂੰ ਪਤਾ ਕਿੰਨੇ ਕੁ ਲੋਕ ਨੇ ਜਿਹੜਾ ਦਸਵੰਧ ਕੱਢਣੇ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸਿਧਾਂਤ ਹੈ। ਚੰਦ ਇੱਕ ਲੋਕ ਹੋਣਗੇ, ਦਸਵੰਧ ਕੱਢਣਾ ਬਹੁਤ ਮੁਸ਼ਕਲ, ਪਰ ਜਿਹੜਾ ਕੱਢਦਾ ਉਹਨੂੰ ਪੁੱਛੋ ਉਹਦਾ ਜੀਵਨ ਕਿਵੇਂ ਆ, ਕਿ ਬਹੁਤ ਕੁਝ ਗੁਰੂ ਨਾਨਕ ਸੱਚੇ ਪਾਤਸ਼ਾਹ ਮਿਹਰ ਕਰਦਾ। ਉਸ ਬੱਚੀ ਦਾ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰੀ ਸੋਚ ਕੀ ਹੈ, ਕਿਉਂ ਮੈਂ ਇਹ ਗੱਲ ਕਹੀ ਹੈ, ਇਹ ਧੀ ਤੁਹਾਡੀ, ਤੁਸੀਂ ਬਾਈ ਸਾਲ ਦੀ ਬੱਚੀ ਦੀ, ਮੇਰੀ ਨੂੰਹ ਦੀ ਉਮਰ ਸੀ ਉਦੋਂ, ਪੁੱਤਰ ਦੀ ਚੌਵੀ ਸਾਲ। ਮੇਰੇ ਇਸ ਧੀ ਨੂੰ ਜਿਹਨੂੰ ਮੈਂ ਧੀ ਬਣਾ ਕੇ ਲੈ ਕੇ ਜਾਣਾ, ਇਹ ਅਸਲ 'ਚ ਹੁਣ ਮੇਰੀ ਧੀ ਹੈ, ਕਿਉਂਕਿ ਮੇਰੀਆਂ ਵੱਡੀਆਂ ਦੋ ਬੇਟੀਆਂ ਨੇ, ਉਹ ਮੈਂ ਅਗਲੇ ਘਰ ਤੋਰ ਦਿੱਤੀਆਂ, ਜੋ ਸਾਡਾ ਹਿਸਾਬ ਕਿਤਾਬ ਹੈ ਸਮਾਜ ਦਾ। ਹੁਣ ਅਸਲ 'ਚ ਇਹ ਧੀ ਬਾਈ ਸਾਲਾਂ ਦੀ ਤੁਸੀਂ ਪੜ੍ਹਾਈ ਲਿਖਾਈ ਵੱਡੀ ਕੀਤੀ, ਹਾਂਜੀ, ਇੰਨਾ ਖਰਚਾ ਕਰ ਕੀਤਾ ਤੁਸੀਂ, ਤੇ ਅੱਜ ਉਹ ਤੁਸੀਂ ਮੇਰੀ ਝੋਲੀ ਪਾ ਰਹੇ ਹੋ। ਕਿੱਡਾ ਵੱਡਾ ਉਸ ਮਾਪਿਆਂ ਦਾ ਜਿਗਰਾ ਹੈ, ਤੇ ਉਹ ਕਿਉਂ ਤੁਹਾਨੂੰ ਉਹ ਧੀ ਧੀ ਦੇ ਰਹੇ? ਤੁਹਾਡਾ ਤੁਹਾਡੀ ਅੰਸ਼ ਵਧਾਉਣ ਵਾਸਤੇ। ਕਿੱਡੀ ਵੱਡੀ ਗੱਲ ਹੈ। ਫਿਰ ਸਾਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਧੀਆਂ ਦੇ ਘਰਾਂ ਦੇ ਵਿੱਚੋਂ ਮੁੰਦਰੀਆਂ ਜਾਂ ਹੋਰ ਕੁਛ ਲੈਂਦੇ ਹਾਂ। ਇਸ ਵਾਸਤੇ ਮੈਂ ਇਹ ਤੁਹਾਨੂੰ ਬੇਨਤੀ ਕਰਦਾ ਕਿ ਆਪਾਂ ਸਾਦਗੀ 'ਚ ਆਈਏ। ਮਰਨੇ ਹੱਦ ਹੋ ਗਈ ਹੈ। ਕਿਵੇਂ ਦੀ ਸਾਡੇ ਸਮਾਜ ਦੀ ਭਾਜੀ ਸੋਚ ਅਸੀਂ ਬਣਾ ਦਿੱਤੀ, ਕਿੱਧਰ ਨੂੰ ਅਸੀਂ ਤੁਰ ਪਏ ਹਾਂ। ਸੁਖਦੇਵ ਸਿੰਘ ਨੂੰ ਪਤਾ ਵੀ ਇਹ ਸਭ ਕੁਝ ਗਲਤ ਹੈ, ਸੁਖਦੇਵ ਸਿੰਘ ਨਹੀਂ ਕਰਦਾ। ਮਰਨਾ ਹੋ ਗਿਆ, ਘਰੋਂ ਜੀ ਤੁਹਾਡੇ ਚਲਾ ਗਿਆ, ਤੁਸੀਂ ਤਿੰਨ ਤਿੰਨ ਸਬਜ਼ੀਆਂ ਮਿੱਠੇ ਫਲਾਣੇ ਪਤਾ ਪਤਾ ਨਹੀਂ ਕੀ ਕੀ ਕਰ ਦਿੰਦੇ ਹੋ। ਹੱਦ ਹੋ ਗਈ ਯਾਰ। ਇੱਕ ਤੁਹਾਡੇ ਘਰੋਂ ਜੀ ਚਲਾ ਗਿਆ, ਇੱਕ ਤੁਸੀਂ ਇੰਨੇ ਖਰਚੇ ਕਿਉਂ ਕਰ ਰਹੇ ਹੋ? ਨਹੀਂ ਹੋਣੇ ਚਾਹੀਦੇ। ਇਹ ਸਾਦਗੀ ਨਹੀਂ ਰਹਿ ਗਈ ਸਾਡੀ। ਸਾਦਗੀ ਹੋਵੇ, ਅਸੀਂ ਇਹਨਾਂ ਖਰਚਿਆਂ ਤੋਂ ਬਚੀਏ। ਇਸੇ ਤਰ੍ਹਾਂ ਸਾਡੇ ਵਿਆਹ ਨੇ, ਉਹ ਸਾਦਗੀ ਨਹੀਂ ਰਹਿ ਗਈ। ਸਾਡਾ ਖਾਣਾ ਪੀਣਾ ਹਰ ਚੀਜ਼ ਸਾਦਗੀ 'ਚ ਹੋਣਾ ਚਾਹੀਦਾ।